ਆ ਆ ਸ਼ਰਮ ਕੇ ਇਧਰ ਆ ਮੜਾ
ਇੱਧਰ ਹੋ ਜਾ ਹੋਇਆ ਗੁਰਜੀਤ ਆ ਜਾ ਤੁਸੀਂ ਵੀ ਆ ਜਾਓ ਰਾਜ ਆ ਜਾਓ।
ਖੜ ਜਾ ਮਾੜੇ ਬਈ ਬੰਦੇ ਤਾਂ ਵਿੱਚ ਆਉਣ ਵੀ ਕਿਹੜੇ ਕਿਹੜੇ ਆਏ ਸੀ ਕੱਲ ਨੂੰ ਕਦੇ ਮੈਂ ਤਾਂ ਆਈ ਨਹੀਂ
ਖੜ ਜੋ ਖੜ ਜੋ ਇੱਧਰ ਖੜ ਜੋ ਖੜ ਜੋ ਲੈ।
ਚਲੋ ਇਹ ਪਹਿਲੀ ਵਾਰ ਹੋਇਆ।
ਆ ਜਾ ਆ ਜਾ
ਤੂੰ ਤਾਂ ਬਰਾਬਰ ਹੀ ਖੜ ਜਾ ਪਹਿਲੀ ਵਾਰ ਹੋਇਆ ਵਿਹੜੇ ਨੇ ਏਕਾ ਕਰਕੇ ਇੱਕ ਨਿਊਟਰਲ ਬੰਦਾ ਦਿੱਤਾ।
ਆ ਜਾ ਕਾਲੇ ਉਰੇ ਆ।
ਨਹੀਂ ਤਾਂ ਬਾਹਰੋਂ ਹੀ ਜਿੱਤਦਾ ਰਿਹਾ।
ਅੱਜ ਤੱਕ ਆਪਣੇ ਵਿਹੜੇ ਨੂੰ ਤਾਂ ਕਦੇ ਮੈਂਬਰੀ ਮਿਲੀ ਨਹੀਂ ਸੀ ਬਾਹਰੋਂ ਮਿਲੀ ਆ ਇਮਾ-
ਮੈਂਬਰੀ ਮਿਲੀ ਨਹੀਂ। ਬਾਹਰੋਂ ਹੀ ਜਿੱਤ
ਅਸੀਂ ਮਾੜੀ ਬਣਾਉਣੀ ਆ ਬਣਾ ਵੀਡੀਓ।
ਇਮਾਨਦਾਰ ਆ ਬੰਦਾ। ਹਾਂ
ਬਣੀ ਜਾਂਦੀ।
ਹਾਂ
ਨਿਊਟਰਲ ਆ ਬੋਲੇ ਸੋ ਨਿਹਾਲ।
ਅਸੀਂ ਸਮੁੱਚੇ ਵਿਹੜੇ ਦਾ ਧੰਨਵਾਦ ਕਰਦੇ ਆ ਕੱਲੇ ਕੱਲੇ ਬੰਦੇ ਦਾ ਜਿਹੜੇ ਉਰੇ ਚੱਲ ਕੇ ਆਏ।
ਹਰੇਕ ਦੇ ਕ-
ਸਾਰਿਆਂ ਨੇ ਗੁਰਜੀਤ ਤੇ ਮੁੰਡੇ ਤੇ ਸਹਿਮਤੀ ਦਿੱਤੀ। ਬਹਿਣੀਵਾਲ ਦਾ ਮੁੰਡਾ ਮੰਦਰ ਭੁੱਲਰ ਦਾ ਮੰਦਰ ਬਹਿਣੀਵਾਲ ਦਾ। ਤੇ ਸਾਰੇ ਵਿਹੜੇ ਦੇ ਵਿੱਚੋਂ ਕੱਲੇ ਕੱਲੇ ਘਰ ਦਾ ਕੱਲੇ ਕੱਲੇ ਪਰਿਵਾਰ ਦਾ ਕੱਲੇ ਕੱਲੇ ਬੰਦੇ ਦਾ ਸਾਰਾ ਧੰਨਵਾਦ ਕਰਦੇ ਆਂ ਵੀ ਸਹਿਮਤੀ ਦਿੱਤੀ। ਪਹਿਲੀ ਵਾਰ ਹੋਇਆ ਇਹ ਆਪਣੇ ਵਿਹੜੇ 'ਚ। ਮੈਂ- ਮੇਰੀ 61 ਕੁ ਸਾਲ ਦੀ ਉਮਰ ਹੋ ਗਈ ਪਹਿਲੀ ਵਾਰ 61 ਦੇ ਸਾਲ ਦੇ ਇਤਿਹਾਸ ਵਿੱਚ ਇਹ ਦੇਖਿਆ ਵੀ ਅੱਜ ਸੰਮਤੀ ਬਣ ਗਈ। ਅਸੀਂ ਸਾਰੇ ਵਿਹੜੇ ਦਾ ਕੋਟਾ ਕੋਟਾ ਧੰਨਵਾਦ।
ਦੂਜੀ ਗੱਲ ਇਹ ਆ ਕਈ ਵਾਰ ਅਗਲੇ ਨੂੰ ਇਹ ਲੱਗਦਾ ਵੀ ਭਾਈ ਪਾਰਟੀ ਪੁ- ਇਹ ਨੇ ਕਹਿਤਾ ਇਹਨੂੰ ਸਰਬ ਸਾਂਝਾ ਚੁਣਤਾ ਇਹ ਕਿਸੇ ਨਾਲ ਨਹੀਂ ਚੱਲੂਗਾ। ਕਿਸੇ ਨਾਲ ਵੋਟਾਂ ਮੰਗਣ ਨਹੀਂ ਚੱਲੂਗਾ। ਇਹ ਜਿਹੜਾ ਵੀ ਸਰਪੰਚ ਬਣੂਗਾ ਉਹਨੂੰ ਸਹਿਯੋਗ ਦੇਊਗਾ ਉਹਦਾ ਸਾਥ ਦੇਊਗਾ।
ਹੋ ਸਰ।
ਹਾਂ ਉਹ ਤਾਂ ਚਲੋ ਦੇਣ
ਠੀਕ ਹੈ ਜੀ ਦੇਣਾ ਹੀ ਪਊਗਾ
ਤੂੰ ਬੋਲ ਦੇ ਮਾੜੇ ਜਿਹਾ।
ਨਾ ਬੋਲਦੇ
ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਮੇਰੇ ਤੇ ਸਹਿਮਤੀ ਕੀਤੀ ਹੈ।
ਹਾਂ ਚੱਲਣਾ ਪਊ ਜੀ
ਹਾਂ ਉਹ ਤਾਂ ਗੱਲ ਜਿਹੜੀ ਹੈਗੀ ਆ ਤਾਂ ਸਹੀ।
ਠੀਕ ਹੈ ਭਾਈ ਸਾਰੇ ਠੀਕ ਹੈ ਜੀ ਚਲੋ ਰੱਬ ਭਲੀ ਕਰੇ ਪਹਿਲੀ ਵਾਰ ਹੋਇਆ।